ਅੱਜ ਸੁਣਾ ਰਹੇ ਹਾਂ ਆਪਾਂ ਇੱਕ ਸੇਠ ਦੀ ਕਹਾਣੀ। ਇੱਕ ਸੇਠ ਸੀਗਾ, ਉਸਦੇ ਦੋ ਬੱਚੇ ਸੀਗੇ। ਸੇਠ ਪਿੰਡ ਵਿੱਚ ਰਹਿੰਦਾ ਸੀਗਾ। ਪਿੰਡ ਵਿੱਚ ਰਹਿੰਦਾ ਹੋਇਆ ਉਹਨੇ ਸੋਚਿਆ ਕਿ ਮੈਂ ਕਿਉਂ ਨਾ ਜਾ ਕੇ ਸ਼ਹਿਰ 'ਚ ਕੋਈ ਨੌਕਰੀ ਕਰਾਂ ਅਤੇ ਆਪਣੇ ਬੱਚਿਆਂ ਨੂੰ ਉੱਚੀ ਸਿੱਖਿਆ ਦੇਵਾਂ। ਇਸ ਲਈ ਉਹਨੇ ਪਿੰਡ ਛੱਡ ਦਿੱਤਾ ਅਤੇ ਸ਼ਹਿਰ 'ਚ ਆ ਕੇ ਰਹਿਣ ਲੱਗ ਗਿਆ। ਉਹਨੇ ਇੱਕ ਉੱਥੇ ਘਰ ਲੈ ਲਿਆ। ਬੱਚੇ ਪੜ੍ਹ ਲਿਖ ਕੇ ਵੱਡੇ ਹੋ ਗਏ ਤਾਂ ਇੱਕ ਦਿਨ ਕੀ ਗੱਲ ਹੋਈ, ਦੋਨੇ ਲੜਨ ਲੱਗ ਗਏ। ਸੇਠ ਜੀ ਬੈਠੇ ਸੀਗੇ ਕੁਰਸੀ 'ਤੇ, ਤਾਂ ਲੜਾਈ ਵੱਧਦੀ ਵੱਧਦੀ ਹੱਥੋਂ ਪਾਈ 'ਤੇ ਆ ਗਈ। ਆਪਸ ਵਿੱਚ ਉਹ ਜ਼ਿਆਦਾ ਝਗੜਨ ਲੱਗ ਗਏ। ਤਾਂ ਸੇਠ ਇਹ ਦੇਖ ਕੇ ਹੱਸਣ ਲੱਗ ਗਏ ਉੱਚੀ ਉੱਚੀ। ਤਾਂ ਮੁੰਡਿਆਂ ਨੇ ਸੋਚਿਆ ਕਿ ਕੀ ਗੱਲ ਹੋ ਗਈ, ਪਿਤਾ ਜੀ ਹੱਸ ਰਹੇ ਨੇ, ਅਸੀਂ ਤਾਂ ਲੜ ਰਹੇ ਆਂਗੇ, ਪਿਤਾ ਜੀ ਹੱਸ ਰਹੇ ਨੇ। ਤਾਂ ਉਹ ਲੜਾਈ ਛੱਡ ਕੇ ਦੋਨੇ ਪਿਤਾ ਜੀ ਕੋਲ ਚਲੇ ਗਏ ਕਿ ਪਿਤਾ ਜੀ, ਕੀ ਗੱਲ ਹੋਈ, ਤੁਸੀਂ ਲੜ ਕਾਹਤੋਂ ਰਹੇ ਹੋ, ਸੌਰੀ, ਤੁਸੀਂ ਹੱਸ ਕਾਹਤੋਂ ਰਹੇ ਹੋਗੇ, ਅਸੀਂ ਤਾਂ ਲੜ ਰਹੇ ਆਂਗੇ ਅਤੇ ਤੁਹਾਨੂੰ ਤਾਂ ਦੁਖੀ ਹੋਣਾ ਚਾਹੀਦਾ ਹੈਗਾ ਵੀ ਸਾਨੂੰ ਲੜਦਿਆਂ ਨੂੰ ਦੇਖ ਕੇ ਤੁਸੀਂ ਉੱਚੀ ਉੱਚੀ ਹੱਸੀ ਜਾ ਰਹੇ ਹੋ। ਤਾਂ ਸੇਠ ਜੀ ਨੇ ਕਿਹਾ ਕਿ ਤੁਸੀਂ ਕਾਹਦੇ ਪਿੱਛੇ ਲੜ ਰਹੇ ਹੋਗੇ? ਜ਼ਮੀਨ ਜਾਇਦਾਦ ਪਿੱਛੇ, ਇਹ ਛੋਟੇ ਜਿਹੇ ਘਰ ਪਿੱਛੇ? ਉਹਨਾਂ ਨੇ ਕਿਹਾ ਹਾਂ। ਤਾਂ ਸੇਠ ਜੀ ਨੇ ਕਿਹਾ ਕਿ ਇਸ ਤਰ੍ਹਾਂ ਕਰੋ ਵੀ ਮੇਰੇ ਕੋਲ ਤਾਂ ਇਹ ਤੋਂ ਵੀ ਹੋਰ ਬਹੁਤ ਅਨਮੋਲ ਖਜ਼ਾਨਾ ਗਾ, ਬਹੁਤ ਵੱਡਾ ਅਨਮੋਲ ਖਜ਼ਾਨਾ ਗਾ। ਤਾਂ ਮੁੰਡਿਆਂ ਨੇ ਕਿਹਾ ਅੱਛਾ। ਤਾਂ ਉਹਨਾਂ ਨੇ ਕਿਹਾ ਹਾਂ, ਪਿਤਾ ਜੀ ਕਹਿੰਦੇ ਹਾਂ ਵੀ ਮੇਰੇ ਕੋਲ ਅਨਮੋਲ ਖਜ਼ਾਨਾ ਗਾ, ਵੀ ਜੇ ਤੁਸੀਂ ਲੜਨਾ ਬੰਦ ਕਰੋ, ਮੇਰੇ ਨਾਲ ਵਾਅਦਾ ਕਰੋ ਕਿ ਹੁਣ ਨਹੀਂ ਤੁਸੀਂ ਲੜਦੇ, ਤਾਂ ਆਪਾਂ ਕੱਲ੍ਹ ਨੂੰ ਐਂ ਕਰਾਂਗੇ, ਕੱਲ੍ਹ ਨੂੰ ਚੱਲਾਂਗੇ, ਤੁਹਾਨੂੰ ਮੈਂ ਇਹ ਅਨਮੋਲ ਖਜ਼ਾਨਾ ਦਿਖਾਊਂਗਾ। ਤਾਂ ਮੁੰਡਿਆਂ ਨੇ ਮੰਨ ਲਿਆ ਕਿ ਠੀਕ ਹੈਗਾ ਵੀ ਅਸੀਂ ਨਹੀਂ ਲੜਦੇ। ਸਵੇਰ ਹੋਈ ਤਾਂ ਤਿੰਨੋਂ ਜਣੇ ਸ਼ਹਿਰ ਚਲੇ ਗਏ। ਉੱਥੇ ਬੱਸ 'ਚ ਬੈਠ ਗਏ ਜਾ ਕੇ। ਬੱਸ 'ਚ ਸੀਟ ਦੋ ਜਣਿਆਂ ਦੀ ਸੀ, ਉਹ ਤਾਂ ਤਿੰਨ ਜਣੇ ਸੀਗੇ, ਦੋਨੇ ਮੁੰਡੇ ਸੀਗੇ ਅਤੇ ਸੇਠ ਜੀ ਸੀਗੇ। ਤਿੰਨੇ ਜਣੇ ਬੱਸ 'ਚ ਬੈਠ ਗਏ ਜਾ ਕੇ। ਜਦੋਂ ਬੈਠ ਗਏ ਜਾ ਕੇ, ਸੀਟ ਦੋ ਜਣਿਆਂ ਦੀ ਸੀਗੀ, ਤਾਂ ਇੱਕ ਸੇਠ ਜੀ ਬੈਠ ਗਏ ਅਤੇ ਨਾਲ ਇੱਕ ਮੁੰਡਾ ਬੈਠ ਗਿਆ। ਤਾਂ ਥੋੜ੍ਹੀ ਦੇਰ ਘੰਟਾ ਕੁ ਬੈਠਾ ਤਾਂ ਦੂਜਾ ਮੁੰਡਾ ਬੈਠ ਗਿਆ, ਜਿਹੜਾ ਬੈਠਾ ਸੀ ਉਹ ਖੜ੍ਹਾ ਹੋ ਗਿਆ। ਅੱਠ ਨੌ ਘੰਟਿਆਂ ਦਾ ਸਫ਼ਰ ਸੀ, ਇਸੇ ਤਰ੍ਹਾਂ ਹੀ ਕੀਤਾ। ਸੇਠ ਜੀ ਤਾਂ ਬੈਠੇ ਰਹੇ, ਮੁੰਡਿਆਂ ਨੇ ਵਾਰੋ ਵਾਰੀ ਆਪਦੀ ਜਗ੍ਹਾ 'ਤੇ, ਉਹ ਕਦੇ ਇੱਕ ਜਣਾ ਖੜ੍ਹ ਜਾਂਦਾ, ਇੱਕ ਜਣਾ ਬੈਠ ਜਾਂਦਾ। ਇਸ ਤਰ੍ਹਾਂ ਕਰਕੇ ਉਹਨਾਂ ਨੇ ਸਫ਼ਰ ਪੂਰਾ ਕੀਤਾ ਅਤੇ ਪਿੰਡ ਪਹੁੰਚ ਗਏ, ਜਿੱਥੇ ਸੇਠ ਜੀ ਨੇ ਕਿਹਾ ਸੀਗਾ ਕਿ ਮੈਂ ਤੁਹਾਨੂੰ ਅਨਮੋਲ ਖਜ਼ਾਨਾ ਦਿਖਾਊਂਗਾ। ਤਾਂ ਰਾਹ 'ਚ ਜਿਵੇਂ ਉਹਨਾਂ ਦੇ ਹੁਣ ਆਪਾਂ ਪਿੰਡ 'ਚ ਰਹਿੰਦੇ ਹਾਂ, ਆਪਣੇ ਜਾਣ ਪਛਾਣ ਵਾਲੇ ਹੁੰਦੇ ਹੈਗੇ ਸਾਰੇ, ਸਾਰਿਆਂ ਨੂੰ ਮਿਲੇ, ਨਮਸਕਾਰ, ਸਤਿ ਸ਼੍ਰੀ ਅਕਾਲ, ਸਾਰਿਆਂ ਨੂੰ ਰਾਮ ਰਾਮ, ਜੋ ਵੀ ਉਹਨਾਂ ਦਾ ਸੀਗਾ ਉਹਨਾਂ ਨੇ ਕੀਤਾ। ਅਤੇ ਐਂਡ 'ਤੇ ਜਾ ਕੇ ਉਹਨਾਂ ਨੂੰ ਇੱਕ ਹਵੇਲੀ ਦਿਸੀ। ਪਿਤਾ ਜੀ ਨੇ ਕਿਹਾ ਕਿ ਦੇਖੋ, ਬਹੁਤ ਵੱਡੀ ਹਵੇਲੀ ਸੀਗੀ, ਪਰ ਉਹ ਖੰਡਰ ਹੋਈ ਪਈ ਸੀਗੀ। ਤਾਂ ਪਿਤਾ ਜੀ ਨੇ ਕਿਹਾ ਵੀ ਇਹੀ ਮੈਂ ਤੁਹਾਨੂੰ ਅਨਮੋਲ ਖਜ਼ਾਨਾ ਦਿਖਾਉਣ ਲਿਜਾ ਦਿਖਾਉਣ ਲਈ ਲੈ ਕੇ ਆਇਆ ਗਾ। ਤਾਂ ਮੁੰਡਿਆਂ ਨੇ ਕਿਹਾ ਕਿ ਇਹ ਅਨਮੋਲ ਖਜ਼ਾਨਾ ਹੈ? ਤਾਂ ਪਿਤਾ ਜੀ ਨੇ ਕਿਹਾ ਹਾਂ, ਇਹੀ ਅਨਮੋਲ ਖਜ਼ਾਨਾ ਗਾ, ਵੀ ਜਿਵੇਂ ਹੁਣ ਤੁਸੀਂ ਆਪਸ ਵਿੱਚ ਲੜ ਰਹੇ ਹੋਗੇ, ਵੀਹ ਪੱਚੀ ਸਾਲ ਪਹਿਲਾਂ ਮੈਂ ਵੀ ਆਪਣੇ ਭਰਾ ਨਾਲ ਇਸੇ ਤਰ੍ਹਾਂ ਲੜਿਆ ਸੀਗਾ।
ਉਹਨੇ ਕਿਹਾ ਵੀ ਤੂੰ ਇਹ ਹਵੇਲੀ ਰੱਖ ਲੈ। ਮੈਂ ਕਿਹਾ ਮੈਂ ਰੱਖਣੀ ਹੈਗੀ ਹਵੇਲੀ। ਤਾਂ ਉਹ ਭਰਾ ਕਹਿ ਰਿਹਾ ਸੀਗਾ ਕਿ ਆਪਾਂ ਆਪਸ ਵਿੱਚ ਵੰਡ ਲੈਂਦੇ ਹਾਂ, ਤਾਂ ਮੈਂ ਨਹੀਂ ਮੰਨਿਆ। ਮੈਂ ਕਿਹਾ ਸਾਰੀ ਹੀ ਹਵੇਲੀ ਮੈਂ ਰੱਖਣੀ ਹੈਗੀ। ਤਾਂ ਮੇਰੇ ਭਰਾ ਨੇ ਕਿਹਾ ਕਿ ਠੀਕ ਆ, ਮੈਂ ਬਾਹਰ ਜਾਂਦਾ ਗਾ। ਤਾਂ ਉਹ ਬਾਹਰ ਜਾ ਕੇ ਸੈਟਲ ਹੋ ਗਿਆ ਅਤੇ ਮੈਨੂੰ ਉਹ ਹਵੇਲੀ ਦੇ ਗਿਆ। ਹਵੇਲੀ ਤਾਂ ਇੱਥੇ ਹੀ ਪਈ ਹੈਗੀ, ਖੰਡਰ ਹੋਈ ਪਈ ਹੈਗੀ, ਇਹਦੇ ਵਿੱਚ ਕਬੂਤਰਾਂ ਦੇ ਆਲ੍ਹਣੇ ਬਣੇ ਪਏ ਨੇਗੇ, ਘਾਹ ਉੱਗਿਆ ਪਿਆ ਗਾ। ਹਵੇਲੀ ਤਾਂ ਮਿਲ ਗਈ ਮੈਨੂੰ, ਪਰ ਮੇਰਾ ਭਰਾ ਮੈਨੂੰ ਛੱਡ ਕੇ ਚਲਾ ਗਿਆ। ਉਹਨੇ ਕਿਹਾ ਕਿ ਅੱਜ ਤੋਂ ਤੂੰ ਮੇਰੇ ਲਈ ਮਰ ਗਿਆ। ਤਾਂ ਪਿਤਾ ਜੀ ਨੇ ਸਮਝਾਇਆ ਕਿ ਹਵੇਲੀ ਤਾਂ ਮੈਨੂੰ ਮਿਲ ਗਈ, ਪਰ ਭਰਾ ਮੇਰੇ ਲਈ ਮੈਥੋਂ ਹਮੇਸ਼ਾ ਲਈ ਛੁੱਟ ਗਿਆ, ਮਤਲਬ ਮੇਰੇ ਨਾਲ ਉਹ ਹੁਣ ਵਰਤਦਾ ਨਹੀਂ ਗਾ। ਇਸ ਲਈ ਮੈਂ ਤੁਹਾਨੂੰ ਸਮਝਾਉਣਾ ਚਾਹੁੰਦਾ ਸੀਗਾ ਵੀ ਜੋ ਚੀਜ਼ਾਂ ਥੋੜ੍ਹੀ ਦੇਰ ਲਈ ਹੁੰਦੀਆਂ ਨੇਗੀਆਂ, ਉਹਨਾਂ 'ਤੇ ਸਾਨੂੰ ਲੜਨਾ ਝਗੜਨਾ ਨਹੀਂ ਚਾਹੀਦਾ। ਤਾਂ ਪਿਤਾ ਜੀ ਨੇ ਸਮਝਾਉਣ ਦੀ ਖਾਤਰ ਉਹਨਾਂ ਨੂੰ ਪੁੱਛਿਆ ਕਿ ਜਿਹੜੀ ਬੱਸ 'ਤੇ ਆਪਾਂ ਬੈਠ ਕੇ ਆਏ ਆਂਗੇ, ਕੀ ਤੁਹਾਨੂੰ ਉਹ ਸੀਟ ਪਰਮਾਨੈਂਟ ਲਈ ਮਿਲ ਜੂਗੀ? ਤਾਂ ਬੱਚਿਆਂ ਨੇ ਕਿਹਾ ਕਿ ਨਹੀਂ, ਪਰਮਾਨੈਂਟ ਲਈ ਵੀ ਚੀਜ਼ ਸਾਨੂੰ ਪਰਮਾਨੈਂਟ ਲਈ ਸੀਟ ਕਿਵੇਂ ਸਾਨੂੰ ਮਿਲ ਜੂਗੀ? ਉਹ ਤਾਂ ਬੱਸ ਜਿੰਨਾ ਚਿਰ ਚੱਲੂਗੀ, ਉਹ 'ਤੇ ਸਵਾਰੀਆਂ ਜਿਹੜੀਆਂ ਆਉਣਗੀਆਂ, ਕ ਹੋਰ ਆਉਣਗੀਆਂ, ਫਿਰ ਹੋਰ ਆਉਣਗੀਆਂ, ਹੈ ਨਾ, ਇਸੇ ਤਰ੍ਹਾਂ ਹੀ ਚੱਲਦਾ ਰਹੂਗਾ। ਸਾਨੂੰ ਪਰਮਾਨੈਂਟ ਕਿਵੇਂ ਮਿਲ ਜੂਗੀ ਸੀਟ? ਤਾਂ ਫਿਰ ਪਿਤਾ ਜੀ ਨੇ ਕਿਹਾ ਕਿ ਜਿਹੜੀ ਉਹ ਦੂ ਸੀਟ 'ਤੇ ਤੁਸੀਂ ਬੈਠੇ ਸੀਗੇ, ਕੀ ਉਸ ਦੇ ਲਈ ਤੁਸੀਂ ਝਗੜਾ ਕਰਨਾ ਚਾਹੋਗੇ? ਤਾਂ ਬੱਚਿਆਂ ਨੇ ਕਿਹਾ ਕਿ ਨਹੀਂ, ਉਹ ਅੱਠ ਨੌ ਘੰਟਿਆਂ ਦਾ ਸਫ਼ਰ ਸੀਗਾ, ਇੰਨੀ ਕੁ ਖਾਤਰ ਅਸੀਂ ਕਾਹਤੋਂ ਝਗੜਾ ਕਰਾਂਗੇ? ਜੋ ਚੀਜ਼ ਥੋੜ੍ਹਾ ਟਾਈਮ ਲਈ ਸਾਨੂੰ ਮਿਲੀ ਹੈਗੀ, ਉਹਦੇ ਲਈ ਝਗੜਾ ਕਿਉਂ? ਉਹ ਅੱਜ ਸਾਡੀ ਹੈਗੀ, ਕੱਲ੍ਹ ਨੂੰ ਕਿਸੇ ਦੇ ਹੋਰ ਦੀ ਹੋ ਜਾਊਗੀ। ਜੇ ਜ਼ਿੰਦਗੀ ਵਿੱਚ ਤਾਲਮੇਲ ਬਿਠਾ ਕੇ ਰੱਖਾਂਗੇ ਤਾਂ ਸਾਡੀ ਜ਼ਿੰਦਗੀ ਖੁਸ਼ਨੁ ਖੁਸ਼ਨੁਮਾ ਹੋ ਜਾਊਗੀ, ਬਿਊਟੀਫੁੱਲ ਹੋ ਜਾਊਗੀ। ਜੇ ਅਸੀਂ ਲੜਦੇ ਝਗੜਦੇ ਰਹਾਂਗੇ ਤਾਂ ਸਾਡੀ ਜ਼ਿੰਦਗੀ ਨਰਕ ਬਣ ਜੂਗੀ। ਦੇਖ ਲਓ, ਉਹ ਹਵੇਲੀ ਵਾਲਾ ਹੀ ਹਾਲ ਹੋ ਜਾਊਗਾ। ਇਹ ਹਵੇਲੀ ਤਾਂ ਖੰਡਰ ਹੋ ਗਈ, ਮੈਨੂੰ ਮਿਲ ਤਾਂ ਗਈ ਸੀਗੀ, ਪਰ ਹਵੇਲੀ ਇਹ ਖੰਡਰ ਹੋ ਗਈ, ਮੈਂ ਇੱਥੇ ਰਿਹਾ ਨਹੀਂ ਗਾ। ਤੁਹਾਡੀ ਪੜ੍ਹਾਈ ਲਿਖਾਈ ਲਈ ਮੈਂ ਸ਼ਹਿਰ ਚਲਿਆ ਗਿਆ, ਪਰ ਮੇਰਾ ਭਰਾ ਨਾਲੋਂ ਰਿਸ਼ਤਾ ਤਾਂ ਟੁੱਟ ਗਿਆ ਨਾ। ਵੱਡੀਆਂ ਵੱਡੀਆਂ ਹਵੇਲੀਆਂ ਖੰਡਰ ਹੋ ਜਾਂਦੀਆਂ ਨੇਗੀਆਂ ਜੇਕਰ ਆਪਸ ਵਿੱਚ ਸਾਂਝ ਨਾ ਹੋਵੇ। ਘਰ ਚਾਹੇ ਛੋਟਾ ਹੋਵੇ, ਵੱਡਾ ਹੋਵੇ, ਪਿਆਰ ਹੋਣਾ ਚਾਹੀਦਾ ਉਹਦੇ ਵਿੱਚ, ਆਪਸੀ ਸਾਂਝ ਹੋਣੀ ਚਾਹੀਦੀ ਹੈਗੀ ਸਾਡੀ। ਇਸ ਲਈ ਅਸੀਂ ਉਹਨਾਂ ਚੀਜ਼ਾਂ ਪਿੱਛੇ ਨਾ ਦੌੜੀਏ ਜਿੱਥੇ ਸਾਨੂੰ ਅੱਗੇ ਹਨੇਰਾ ਦਿਸੇ। ਜੇਕਰ ਅਸੀਂ ਜ਼ਿੰਦਗੀ 'ਚ ਉਜਾਲਾ ਚਾਹੁੰਦੇ ਹਾਂ, ਜ਼ਿੰਦਗੀ 'ਚ ਸਕੂਨ ਚਾਹੁੰਦੇ ਆਂਗੇ, ਸ਼ਾਂਤੀ ਚਾਹੁੰਦੇ ਆਂਗੇ, ਤਾਂ ਸਾਨੂੰ ਚੰਗੀਆਂ ਚੀਜ਼ਾਂ ਬਾਰੇ ਸੋਚਣਾ ਚਾਹੀਦਾ ਗਾ। ਚੰ ਸਾਨੂੰ ਭਾਵਨਾਵਾਂ ਦੀ ਕਦਰ ਕਰਨੀ ਚਾਹੀਦੀ ਹੈਗੀ, ਆਪਸੀ ਸਾਂਝ ਬਣਾ ਕੇ ਰੱਖਣੀ ਚਾਹੀਦੀ ਹੈਗੀ। ਥੋੜ੍ਹੀ ਜਿਹੀਆਂ ਚੀਜ਼ਾਂ ਪਿੱਛੇ ਅਸੀਂ ਇੱਕ ਦੂਜੇ ਨਾਲ ਨਾ ਲ ਲੜੀਏ, ਨਾ ਝਗੜੀਏ, ਹੈ ਨਾ।